ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜਾਂਗੇ equality ਆਫ ਓਪਰਚੁਨਿਟੀਜ਼। ਇਹ ਜਿਹੜਾ ਕੁਐਸਚਨ ਹੈ, ਇਹ ਵੀ ਕੰਟੈਂਪਰੇਰੀ ਇੰਡੀਆ ਐਂਡ education ਦੇ ਐਗਜ਼ਾਮ ਦੇ ਲਈ ਬਹੁਤ ਇੰਪੋਰਟੈਂਟ ਆ। ਇਹਨੂੰ ਆਪਾਂ ਇਨ ਡਿਟੇਲ ਜਿਹੜਾ ਹੈਗਾ ਚੰਗੀ ਤਰੀਕੇ ਦੇ ਨਾਲ ਪੜਾਂਗੇ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ ਸਿੱਖਿਆ ਦੇ ਵਿੱਚ ਮੌਕਿਆਂ ਦੀ ਸਮਾਨਤਾ ਦਾ ਅਰਥ। ਸਿੱਖਿਆ ਵਿੱਚ ਮੌਕਿਆਂ ਦੀ ਸਮਾਨਤਾ ਕਹਿੰਦੇ ਇਹ ਹੁੰਦੀ ਕੀ ਆ? ਸਿੱਖਿਆ ਵਿੱਚ ਮੌਕਿਆਂ ਦੀ ਸਮਾਨਤਾ ਦਾ ਅਰਥ ਹੈ ਹਰ ਬੱਚੇ ਨੂੰ ਉਸਦੀ ਜਾਤ, ਧਰਮ, ਲਿੰਗ, ਆਰਥਿਕ ਸਥਿਤੀ ਜਾਂ ਸਰੀਰਕ ਯੋਗਤਾ ਦੇ ਭੇਦਭਾਵ ਤੋਂ ਬਿਨਾਂ ਆਪਣੀ ਸਮਰੱਥਾ ਅਨੁਸਾਰ ਸਿੱਖਿਆ ਪ੍ਰਾਪਤ ਕਰਨ ਦਾ ਪੂਰਾ ਹੱਕ ਹੋਵੇ। ਠੀਕ ਹੈ ਜੀ, ਤੇ ਇਸੇ ਦੇ ਅਰਥ ਨੂੰ ਸਮਝਣ ਦੇ ਲਈ ਆਪਾਂ ਅੱਗੇ ਪੁਆਇੰਟ ਲਿਖੇ ਹੋਏ ਆ। ਸਭ ਤੋਂ ਪਹਿਲਾਂ ਹੈਗਾ ਬਰਾਬਰ ਪਹੁੰਚ। ਹਰ ਇੱਕ ਬੱਚੇ ਦੇ ਲਈ ਕਹਿੰਦੇ ਸਕੂਲ ਅਤੇ ਵਿੱਦਿਅਕ ਸਾਧਨਾਂ ਦੀ ਪਹੁੰਚ ਹੋਣੀ। ਸੈਕਿੰਡ ਹੈਗਾ ਕੋਈ ਵਿਤਕਰਾ ਨਹੀਂ, ਕਿਸੇ ਵੀ ਵਿਦਿਆਰਥੀ ਨਾਲ ਉਸਦੇ ਪਿਛੋਕੜ ਦੇ ਆਧਾਰ 'ਤੇ ਦਾਖਲੇ ਜਾਂ ਜਮਾਤ ਦੇ ਵਿੱਚ ਵਿਤਕਰਾ ਨਾ ਕਰਨਾ। ਅਗਲਾ ਹੈਗਾ ਵਿਸ਼ੇਸ਼ ਸਹਾਇਤਾ। ਪਛੜੇ ਵਰਗਾਂ ਜਿਵੇਂ SC, ST ਜਾਂ ਫਿਰ ਜਿਹੜੇ ਗਰੀਬ ਲੋਕ ਹੈਗੇ ਆ, ਅਪਾਹਿਜ ਬੱਚਿਆਂ ਨੂੰ ਵਿਸ਼ੇਸ਼ ਸਹੂਲਤਾਂ ਜਿਵੇਂ ਕਿ ਵਜ਼ੀਫਾ ਹੋ ਗਿਆ ਜਾਂ ਫਿਰ ਰਿਜ਼ਰਵੇਸ਼ਨ ਹੋ ਗਈ, ਦੇ ਕੇ ਇਹਨਾਂ ਨੂੰ ਦੂਜਿਆਂ ਦੇ ਬਰਾਬਰ ਲਿਆਉਣ ਦਾ ਯਤਨ ਕਰਨਾ। ਅੱਗੇ ਹੈਗਾ ਆ ਗੁਣਵੱਤਾ ਵਿੱਚ ਸਮਾਨਤਾ। ਸਿਰਫ ਸਕੂਲ ਭੇਜਣਾ ਹੀ ਨਹੀਂ, ਸਗੋਂ ਸਾਰਿਆਂ ਨੂੰ ਇੱਕੋ ਜਿਹੀ ਚੰਗੀ ਪੜ੍ਹਾਈ ਅਤੇ ਸਹੂਲਤਾਂ ਦੇਣਾ। ਮਤਲਬ ਕਹਿੰਦੇ ਵੀ ਸਿੱਖਿਆ ਦੇ ਵਿੱਚ ਮੌਕਿਆਂ ਤੋਂ ਸਮਾਨਤਾ ਦਾ ਕੀ ਅਰਥ ਆ? ਵੀ ਸਾਰਿਆਂ ਨੂੰ ਬਰਾਬਰ ਪਹੁੰਚ ਹੋਵੇ। ਇਸ ਤੋਂ ਇਲਾਵਾ ਕਹਿੰਦੇ ਕਿਸੇ ਨਾਲ ਕੋਈ ਵੀ ਪੱਖਪਾਤ ਨਾ ਕੀਤਾ ਜਾਵੇ, ਚਾਹੇ ਜਾਤ ਦੇ ਬੇਸਿਸ 'ਤੇ, ਲਿੰਗ ਦੇ ਬੇਸਿਸ 'ਤੇ, ਹੈ ਨਾ, ਰੰਗ ਦੇ ਬੇਸ 'ਤੇ, ਕਿਸੇ ਵੀ ਵਿਅਕਤੀ ਦੇ ਨਾਲ, ਬੱਚੇ ਦੇ ਨਾਲ ਕੋਈ ਵੀ ਫਰਕ ਜਿਹੜਾ ਹੈਗਾ ਵਿਤਕਰਾ ਨਹੀਂ ਕਰਨਾ। ਅੱਗੇ ਜਿਹੜਾ ਹੈਗਾ ਜਿਹੜੇ ਕਿਸੇ ਨਾ ਕਿਸੇ ਕਾਰਨ ਕਰਕੇ ਪਿੱਛੇ ਰਹਿ ਗਏ, ਹੈ ਨਾ, ਪਛੜ ਗਏ, ਉਹਨਾਂ ਨੂੰ ਵਿਸ਼ੇਸ਼ ਸਹਾਇਤਾ ਦੇਣੀ ਤਾਂ ਕਿ ਉਹ ਵੀ ਦੂਜਿਆਂ ਦੇ ਨਾਲ ਰਲ ਸਕਣ। ਅਤੇ ਅੱਗੇ ਹੈਗਾ ਆ ਗੁਣਵੱਤਾ ਵਿੱਚ ਸਮਾਨਤਾ, ਵੀ ਇੱਦਾਂ ਨਹੀਂ ਹੈਗਾ ਵੀ ਕੰਪਰੋਮਾਈਜ਼ ਕਰਨਾ ਕੁਆਲਿਟੀ ਦੇ ਨਾਲ, ਸਾਰਿਆਂ ਨੂੰ ਇੱਕੋ ਹੀ ਕੁਆਲਿਟੀ ਦੀ ਜਿਹੜੀ education ਆ ਉਹ ਮਿਲਣੀ ਚਾਹੀਦੀ ਆ। ਉਹਨੂੰ ਆਪਾਂ ਕੀ ਕਹਿੰਦੇ ਆ? ਸਿੱਖਿਆ ਦੇ ਵਿੱਚ ਮੌਕਿਆਂ ਦੀ ਸਮਾਨਤਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਅੱਗੇ ਪੜ੍ਹਾਂਗੇ ਵੀ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਕੀ ਕੀ ਪ੍ਰੋਵੀਜ਼ਨਸ ਜਿਹੜੀਆਂ ਹੈਗੀਆਂ ਬਣਾਈਆਂ ਗਈਆਂ ਆ ਸਿੱਖਿਆ ਦੇ ਵਿੱਚ ਮੌਕਿਆਂ ਦੀ ਸਮਾਨਤਾ ਦੇ ਲਈ। ਕਹਿੰਦੇ ਸੰਵਿਧਾਨ ਦੇ ਭਾਗ 3 ਵਿੱਚ ਮੌਲਿਕ ਅਧਿਕਾਰਾਂ ਦੇ ਅਧੀਨ ਸਮਾਨਤਾ ਦਾ ਵਰਣਨ ਕੀਤਾ ਗਿਆ ਹੈ। ਅਨੁਛੇਦ 14, ਕਾਨੂੰਨੀ ਸਮਾਨਤਾ। ਇਹ ਹਰ ਰਾਜ ਨੂੰ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਦੇ ਸਾਹਮਣੇ ਬਰਾਬਰੀ ਤੋਂ ਇਨਕਾਰ ਕਰਨ ਤੋਂ ਰੋਕਦਾ ਹੈ। ਇਹ ਸਮਾਨਾਂ ਵਿੱਚ ਸਮਾਨਤਾ ਦਾ ਸਿਧਾਂਤ ਲਾਗੂ ਕਰਦਾ ਹੈ। ਇਹਦਾ ਮਤਲਬ ਕੀ ਆ? ਅਨੁਛੇਦ 14 ਦਾ ਮਤਲਬ ਹੈਗਾ ਕਾਨੂੰਨੀ ਸਮਾਨਤਾ, ਮਤਲਬ ਕਾਨੂੰਨ ਦੇ ਸਾਹਮਣੇ ਜਿਹੜੇ ਹੈਗੇ ਸਾਰੇ ਲੋਕ ਇੱਕ ਬਰਾਬਰ ਆ, ਆਪਾਂ ਕਿਸੇ ਦੇ ਨਾਲ ਵੀ ਕਿਸੇ ਵੀ ਪ੍ਰਕਾਰ ਦਾ ਭੇਦਭਾਵ ਨਹੀਂ ਕਰ ਸਕਦੇ।
ਅਗਲਾ ਹੈਗਾ ਹੈ ਅਨੁਛੇਦ 15, ਮਤਲਬ ਵਿਤਕਰੇ ਦੀ ਮਨਾਹੀ। ਇਹ ਵਿਸ਼ੇਸ਼ ਤੌਰ 'ਤੇ ਸਿੱਖਿਆ ਸੰਸਥਾਵਾਂ ਵਿੱਚ ਦਾਖਲੇ ਸਮੇਂ ਹੋਣ ਵਾਲੇ ਵਿਤਕਰੇ ਨੂੰ ਰੋਕਦਾ ਹੈ। ਅਨੁਛੇਦ 15(4) ਰਾਜ ਨੂੰ ਔਰਤਾਂ, ਬੱਚਿਆਂ ਅਤੇ ਪਛੜੀਆਂ ਸ਼੍ਰੇਣੀਆਂ ਦੇ ਲਈ ਵਿਸ਼ੇਸ਼ ਪ੍ਰਬੰਧ ਕਰਨ ਦੀ ਸ਼ਕਤੀ ਦਿੰਦਾ ਹੈ। ਠੀਕ ਹੈ। ਅਗਲਾ ਹੈਗਾ ਆ ਅਨੁਛੇਦ 16, ਰੁਜ਼ਗਾਰ ਦੇ ਵਿੱਚ ਸਮਾਨਤਾ। ਕਹਿੰਦੇ ਸਰਕਾਰੀ ਨੌਕਰੀਆਂ ਦੇ ਵਿੱਚ ਸਾਰਿਆਂ ਨੂੰ ਬਰਾਬਰ ਮੌਕੇ ਪ੍ਰਦਾਨ ਕੀਤੇ ਜਾਂਦੇ ਹਨ, ਪਰ ਸਮਾਜਿਕ ਨਿਆਂ ਦੇ ਲਈ ਕਹਿੰਦੇ ਰਾਖਵਾਂਕਰਨ ਨੂੰ ਇਸ ਦਾ ਅਪਵਾਦ ਮੰਨਿਆ ਜਾਂਦਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਨਾ ਵੀ ਜਿਹੜੇ ਲੋਕ ਪਛੜ ਗਏ ਆ, ਉਹਨਾਂ ਨੂੰ ਵਿਸ਼ੇਸ਼ ਸਹਾਇਤਾ ਦੇਣਾ ਤਾਂ ਕਿ ਉਹ ਬਾਕੀਆਂ ਦੇ ਨਾਲ ਰਲ ਸਕਣ। ਇਹ ਜਿਹੜੀ ਪ੍ਰੋਵੀਜ਼ਨ ਆ, ਇਹ ਜਿਹੜਾ ਪ੍ਰਬੰਧ ਆ, ਉਹ ਆਰਟੀਕਲ ਸਾਨੂੰ 16 ਦੇ ਅਧੀਨ ਦੇਖਣ ਨੂੰ ਮਿਲਦਾ, ਜਿਸ ਦੇ ਵਿੱਚ ਇਸ ਗੱਲ ਦਾ ਧਿਆਨ ਰੱਖਿਆ ਗਿਆ ਵੀ ਸਾਰਿਆਂ ਦੇ ਨਾਲ ਸਮਾਨ ਵਿਵਹਾਰ ਹੋਵੇ, ਲੇਕਿਨ ਜਿਹੜੇ ਪਛੜੇ ਹੋਏ ਲੋਕ ਆ, ਉਹਨਾਂ ਨੂੰ ਬਰਾਬਰ ਕਰਨ ਦੇ ਲਈ ਉਹਨਾਂ ਨੂੰ ਰਾਖਵਾਂਕਰਨ ਜਿਹੜਾ ਹੈਗਾ ਉਹ ਵੀ ਪ੍ਰਦਾਨ ਕੀਤਾ ਜਾਂਦਾ ਆ। ਅੱਗੇ ਹੈਗਾ ਆ ਅਨੁਛੇਦ 21A, ਸਿੱਖਿਆ ਦਾ ਅਧਿਕਾਰ। ਕਹਿੰਦੇ 26ਵੀਂ ਸੋਧ 2002 ਰਾਹੀਂ ਸਿੱਖਿਆ ਨੂੰ ਮੌਲਿਕ ਅਧਿਕਾਰ ਬਣਾਇਆ ਗਿਆ ਹੈ, ਜੋ ਕਿ ਮੌਕਿਆਂ ਦੀ ਸਮਾਨਤਾ ਦੀ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਹੈ। ਠੀਕ ਹੈ ਜੀ। ਅੱਗੇ ਹੈਗਾ ਘੱਟ ਗਿਣਤੀਆਂ ਦੇ ਅਧਿਕਾਰ, ਮਿਨੋਰਿਟੀ ਰਾਈਟਸ। ਅਨੁਛੇਦ 29, ਕਹਿੰਦੇ ਘੱਟ ਗਿਣਤੀਆਂ ਦੇ ਹਿੱਤਾਂ ਦੀ ਰਾਖੀ। ਕਿਸੇ ਵੀ ਨਾਗਰਿਕ ਨੂੰ ਧਰਮ, ਜਾਤ ਜਾਂ ਭਾਸ਼ਾ ਦੇ ਆਧਾਰ 'ਤੇ ਰਾਜ ਦੁਆਰਾ ਚਲਾਏ ਜਾ ਰਹੇ ਵਿੱਦਿਅਕ ਅਦਾਰਿਆਂ ਦੇ ਵਿੱਚ ਦਾਖਲੇ ਤੋਂ ਨਹੀਂ ਰੋਕਿਆ ਜਾ ਸਕਦਾ। ਵੀ ਮਤਲਬ ਕੋਈ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਇਸ ਕਾਸਟ ਤੋਂ ਬਿਲੋਂਗ ਕਰਦੇ ਆ ਜਾਂ ਫਿਰ ਸਮਾਜ ਦੇ ਵਿੱਚ ਤੁਹਾਡੀ ਗਿਣਤੀ ਘੱਟ ਆ, ਦੂਸਰੇ ਲੋਕ ਜ਼ਿਆਦਾ, ਇਸ ਲਈ ਅਸੀਂ ਤੁਹਾਨੂੰ ਨਹੀਂ ਰੱਖਣਾ। ਇਸ ਆਧਾਰ 'ਤੇ ਕਹਿੰਦੇ ਵੀ ਕਿਸੇ ਵੀ ਬੱਚੇ ਨੂੰ, ਕਿਸੇ ਵੀ ਨਾਗਰਿਕ ਨੂੰ ਦਾਖਲੇ ਤੋਂ ਜਿਹੜਾ ਹੈਗਾ ਨਹੀਂ ਰੋਕਿਆ ਜਾ ਸਕਦਾ, ਅਤੇ ਜੇ ਕੋਈ ਰੋਕਦਾ ਤਾਂ ਉਸ ਦੇ ਅਗੇਂਸਟ ਜਿਹੜੀ ਹੈਗੀ ਹੈ ਕੰਪਲੇਨ ਫਾਈਲ ਕੀਤੀ ਜਾ ਸਕਦੀ ਹੈ। ਅੱਗੇ ਹੈਗਾ ਅਨੁਛੇਦ 30, ਸਿੱਖਿਆ ਸੰਸਥਾਵਾਂ ਸਥਾਪਿਤ ਕਰਨ ਦਾ ਹੱਕ। ਸਾਰੀਆਂ ਘੱਟ ਗਿਣਤੀਆਂ, ਜਿਵੇਂ ਕਿ ਕੋਈ ਧਾਰਮਿਕ ਆ, ਭਾਸ਼ਾਈ ਆ, ਠੀਕ ਆ, ਇਹਨਾਂ ਸਾਰਿਆਂ ਨੂੰ ਕਹਿੰਦੇ ਵੀ ਆਪਣੀ ਪਸੰਦ ਦੇ ਵਿੱਦਿਅਕ ਅਦਾਰੇ ਸਥਾਪਿਤ ਕਰਨ ਅਤੇ ਚਲਾਉਣ ਦਾ ਅਧਿਕਾਰ ਹੈ। ਮਤਲਬ ਕਹਿੰਦੇ ਵੀ ਇਹਨਾਂ ਨੂੰ ਕੋਈ ਮਨ੍ਹਾ ਵੀ ਨਹੀਂ ਕਰ ਸਕਦਾ, ਜਿੱਥੇ ਚਾਹਣ ਦਾਖਲਾ ਲੈ ਸਕਦੇ ਆ, ਹੈ ਨਾ। ਅਤੇ ਜੇਕਰ ਇਹਨਾਂ ਨੂੰ ਇੱਦਾਂ ਫੀਲ ਹੁੰਦਾ ਵਾ ਵੀ ਆਪਾਂ ਆਪਣੀ ਭਾਸ਼ਾ ਦੇ, ਹੈ ਨਾ, ਵਿਕਾਸ ਦੇ ਲਈ, ਆਪਣੇ ਧਰਮ ਦੇ ਵਿਕਾਸ ਦੇ ਲਈ ਆਪਣਾ ਇੱਕ ਅਲੱਗ ਸਕੂਲ ਸਥਾਪਿਤ ਕਰਨਾ, ਤਾਂ ਉਸ ਦੇ ਲਈ ਵੀ ਇਹਨਾਂ ਨੂੰ ਅਧਿਕਾਰ ਜਿਹੜੇ ਹੈਗੇ ਆ ਉਹ ਸਾਡੇ ਕਨਸਟੀਟਿਊਸ਼ਨ ਦੇ ਦੁਆਰਾ ਦਿੱਤੇ ਗਏ ਆ। ਅੱਗੇ ਹੈਗਾ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ, ਮੀਨਸ DPSP, directive principles. ਠੀਕ ਹੈ। ਕਹਿੰਦੇ ਅਨੁਛੇਦ 45, ਇਹ ਰਾਜ ਨੂੰ ਹਦਾਇਤ ਦਿੰਦਾ ਹੈ ਕਿ ਉਹ 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਮੁੱਢਲੀ ਬਾਲ ਅਵਸਥਾ ਦੀ ਦੇਖਭਾਲ, ਮੀਨਸ ਅਰਲੀ ਚਾਈਲਡਹੁੱਡ ਕੇਅਰ, ਅਤੇ ਸਿੱਖਿਆ ਦਾ ਪ੍ਰਬੰਧ ਕਰੇ। ਠੀਕ ਹੈ ਜੀ। ਤੇ ਹੈਗਾ ਅਨੁਛੇਦ 46, ਰਾਜ ਕਮਜ਼ੋਰ ਵਰਗਾਂ, ਖਾਸ ਕਰਕੇ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਦੇ ਵਿੱਦਿਅਕ ਅਤੇ ਆਰਥਿਕ ਹਿੱਤਾਂ ਨੂੰ ਵਿਸ਼ੇਸ਼ ਧਿਆਨ ਨਾਲ ਉਤਸ਼ਾਹਿਤ ਕਰੇਗਾ ਅਤੇ ਉਹਨਾਂ ਨੂੰ ਸਮਾਜਿਕ ਬੇਇਨਸਾਫੀ ਤੋਂ ਬਚਾਏਗਾ।
ਹੁਣ ਆਪਾਂ ਪੜ੍ਹਨਾ ਆ ਵੀ ਮੌਕਿਆਂ ਦੀ ਸਮਾਨਤਾ ਦਾ ਆਲੋਚਨਾਤਮਕ ਮੁਲਾਂਕਣ, ਮੀਨਸ ਕ੍ਰਿਟੀਕਲ ਇਵੈਲੂਏਸ਼ਨ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਵੀ ਇਹ ਹੈ ਕੀ। ਇਹ ਹੈਗਾ ਇੱਕ ਸਕਾਰਾਤਮਕ ਵਿਤਕਰਾ, ਮੀਨਸ ਪੋਜ਼ਿਟਿਵ ਡਿਸਕ੍ਰਿਮੀਨੇਸ਼ਨ। ਭਾਰਤੀ ਸੰਵਿਧਾਨ ਸਿਰਫ ਰਸਮੀ ਸਮਾਨਤਾ ਦੀ ਗੱਲ ਨਹੀਂ ਕਰਦਾ, ਸਗੋਂ ਅਸਲ ਸਮਾਨਤਾ ਦੀ ਵੀ ਗੱਲ ਕਰਦਾ ਹੈ। ਇਸ ਦੇ ਵਿੱਚ ਆਪਾਂ ਦੇਖਦੇ ਹਾਂ ਰਾਖਵਾਂਕਰਨ, ਜਿਸ ਦੇ ਅਧੀਨ SC, STs ਅਤੇ OBC ਜਿਹੜੇ ਹੈਗੇ ਆ, ਇਹਨਾਂ ਸ਼੍ਰੇਣੀਆਂ ਦੇ ਲਈ ਰਾਖਵਾਂਕਰਨ ਇੱਕ ਅਜਿਹਾ ਸੰਦ ਹੈ ਜੋ ਉਹਨਾਂ ਨੂੰ ਲੋਕਾਂ ਦੇ ਬਰਾਬਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ, ਠੀਕ ਹੈ। ਕਿਉਂ? ਕਿਉਂਕਿ ਆਪਾਂ ਦੇਖਦੇ ਹਾਂ ਵੀ ਇਹਨਾਂ ਨੂੰ ਕਾਫੀ ਸਮਾਂ ਜਿਹੜਾ ਹੈਗਾ ਪਿੱਛੇ ਰੱਖਿਆ ਗਿਆ, ਤਾਂ ਇਹਨਾਂ ਨੂੰ ਬਾਕੀਆਂ ਦੇ ਬਰਾਬਰ ਕਰਨ ਦੇ ਲਈ ਰਾਖਵਾਂਕਰਨ ਕੀਤਾ ਗਿਆ ਵਾ, ਇਹਨਾਂ ਨੂੰ ਵਿਸ਼ੇਸ਼ ਸਹਾਇਤਾ ਦਿੱਤੀ ਗਈ ਹੈ, ਠੀਕ ਹੈ। ਲੇਕਿਨ ਆਪਾਂ ਇਸ ਦੀ ਕੀ ਆਲੋਚਨਾ ਦੇਖਣ ਨੂੰ ਮਿਲਦੀ ਹੈ ਵੀ ਕਈ ਵਾਰ ਇਹ ਦਲੀਲ ਦਿੱਤੀ ਜਾਂਦੀ ਹੈ ਵੀ ਜਿਹੜਾ ਰਾਖਵਾਂਕਰਨ ਆ, ਰਿਜ਼ਰਵੇਸ਼ਨ ਆ, ਇਹ ਮੈਰਿਟ ਨੂੰ ਪ੍ਰਭਾਵਿਤ ਕਰਦੀ ਹੈ, ਪਰ ਸਮਾਜਿਕ ਨਿਆਂ ਦੇ ਲਈ ਇਸ ਦਾ ਹੋਣਾ ਇੰਪੋਰਟੈਂਟ ਆ, ਠੀਕ ਆ। ਅੱਗੇ ਹੈਗਾ ਸਿੱਖਿਆ ਦੇ ਵਿੱਚ ਦੋਹਰੀ ਪ੍ਰਣਾਲੀ, ਡੁਅਲ ਸਿਸਟਮ ਆਫ education. ਕਹਿੰਦੇ ਸੰਵਿਧਾਨ ਸਭ ਨੂੰ ਸਮਾਨ ਮੌਕੇ ਦਿੰਦਾ ਹੈ, ਪਰ ਭਾਰਤ ਵਿੱਚ ਸਿੱਖਿਆ ਦਾ ਢਾਂਚਾ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ। ਪਹਿਲਾ ਹੈਗਾ ਪ੍ਰਾਈਵੇਟ ਸਕੂਲ, ਜਿੱਥੇ ਅਮੀਰ ਜਿਹੜੇ ਹੈਗੇ ਬੱਚੇ, ਮਤਲਬ ਅਮੀਰ ਪਰਿਵਾਰਾਂ ਤੋਂ ਜਿਹੜੇ ਬੱਚੇ ਆ, ਉੱਚ ਸਹੂਲਤਾਂ ਪ੍ਰਦਾਨ ਜਿਹੜੇ ਮਾਣਦੇ ਆ, ਠੀਕ ਹੈ। ਦੂਜਾ ਹੈਗਾ ਸਰਕਾਰੀ ਸਕੂਲ, ਜਿੱਥੇ ਅਕਸਰ ਬੁਨਿਆਦੀ ਢਾਂਚੇ ਅਤੇ ਅਧਿਆਪਕਾਂ ਦੀ ਕਮੀ ਹੁੰਦੀ ਹੈ। ਸਿੱਟਾ ਕੀ ਨਿਕਲਦਾ? ਕਹਿੰਦੇ ਜਦੋਂ ਤੱਕ ਸਿੱਖਿਆ ਦਾ ਮਿਆਰ ਜਿਹੜਾ ਹੈਗਾ ਉਹ ਇੱਕੋ ਜਿਹਾ ਨਹੀਂ ਹੁੰਦਾ, ਉਦੋਂ ਤੱਕ ਮੌਕਿਆਂ ਦੀ ਸਮਾਨਤਾ ਸਿਰਫ ਕਾਗਜ਼ੀ ਗੱਲ ਰਹਿ ਜਾਂਦੀ ਹੈ। ਮਤਲਬ ਸਾਡੀ ਸਰਕਾਰ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਨਿੱਜੀ ਸਕੂਲ ਦੇ ਵਿੱਚ ਅਤੇ ਸਰਕਾਰੀ ਸਕੂਲ ਦੇ ਵਿੱਚ, ਦੋਨਾਂ ਦੇ ਵਿੱਚ ਕੁਆਲਿਟੀ ਜਿਹੜੀ ਹੈਗੀ ਆ ਉਹ ਸਮਾਨ ਹੋਣੀ ਚਾਹੀਦੀ ਹੈ। ਨਹੀਂ ਤਾਂ ਆਪਾਂ ਜਿੱਦਾਂ ਪਹਿਲਾਂ ਪੜ੍ਹ ਕੇ ਆਏ ਵੀ ਸਮਾਨਤਾ ਕੀ ਹੈਗੀ ਆ, ਉਸ ਦੇ ਵਿੱਚ ਇੱਕ ਪਹਿਲੂ ਹੈਗਾ ਵੀ ਗੁਣਵੱਤਾ ਵੀ ਸੇਮ ਹੋਣੀ ਚਾਹੀਦੀ ਆ। ਕਿਸੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ, ਲੇਕਿਨ ਉਸ ਦੇ ਨਾਲ ਨਾਲ ਇਹ ਵੀ ਇੰਪੋਰਟੈਂਟ ਆ ਵੀ ਗੁਣਵੱਤਾ ਵੀ ਚੰਗੀ ਹੋਵੇ, ਫਿਰ ਹੀ ਸਿੱਖਿਆ ਦਾ ਜਿਹੜਾ ਹੈਗਾ ਅਸਲ ਸਾਨੂੰ ਲਾਭ ਮਿਲੂਗਾ, ਫਿਰ ਹੀ ਸਾਨੂੰ ਸਮਾਨਤਾ ਦਾ ਅਸਲ ਲਾਭ ਮਿਲੂਗਾ। ਅੱਗੇ ਹੈਗਾ ਆ ਲਿੰਗ ਆਧਾਰਿਤ ਅਸਮਾਨਤਾ, ਜੈਂਡਰ ਇਨਇਕੁਐਲਿਟੀ। ਸੰਵਿਧਾਨ ਔਰਤਾਂ ਨੂੰ ਬਰਾਬਰ ਮੌਕੇ ਦਿੰਦਾ ਹੈ, ਪਰ ਸਮਾਜਿਕ ਰੀਤੀ ਰਿਵਾਜ ਅਤੇ ਸੁਰੱਖਿਆ ਦੇ ਮੁੱਦੇ ਲੜਕੀਆਂ ਦੇ ਮੌਕਿਆਂ ਨੂੰ ਸੀਮਿਤ ਕਰ ਦਿੰਦੇ ਹਨ। ਉੱਚ ਸਿੱਖਿਆ, ਹਾਇਰ education ਵਿੱਚ ਲੜਕੀਆਂ ਦੀ ਡਰੋਪ ਆਊਟ ਦਰ ਜਿਹੜੀ ਹੈਗੀ ਆ ਉਹ ਅਜੇ ਵੀ ਚਿੰਤਾ ਦਾ ਵਿਸ਼ਾ ਹੈ। ਅੱਗੇ ਹੈਗਾ ਆ ਖੇਤਰੀ ਅਸਮਾਨਤਾ, ਮੀਨਸ ਰੀਜਨਲ ਡਿਸਪੈਰਿਟੀ। ਕਹਿੰਦੇ ਕੇਰਲ ਵਰਗੇ ਰਾਜਾਂ ਵਿੱਚ ਸਿੱਖਿਆ ਦੇ ਮੌਕੇ ਬਹੁਤ ਜ਼ਿਆਦਾ ਹਨ, ਜਦੋਂ ਕਿ ਬਿਹਾਰ ਜਾਂ ਝਾਰਖੰਡ ਦੇ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਬੱਚਿਆਂ ਦੇ ਕੋਲ ਬੁਨਿਆਦੀ ਸਿੱਖਿਆ ਦੇ ਸਾਧਨ ਵੀ ਨਹੀਂ ਹਨ। ਇਹ ਸੰਵਿਧਾਨਿਕ ਵਾਅਦੇ ਦੀ ਉਲੰਘਣਾ ਵਾਂਗ ਹੈ। ਮਤਲਬ ਆਪਣੇ ਸੰਵਿਧਾਨ ਦੇ ਵਿੱਚ ਕਿਹਾ ਗਿਆ ਵਾ ਵੀ ਸਾਡੇ ਦੇਸ਼ ਦੇ ਵਿੱਚ ਸਾਰੇ ਬੱਚਿਆਂ ਨੂੰ, ਹੈ ਨਾ, ਨੋ ਮੈਟਰ ਕਿਹੜੇ ਰਾਜ ਦੇ ਹੈਗੇ ਆ, ਕਿਹੜੇ ਦੇ ਨਹੀਂ, ਲੇਕਿਨ ਸਾਰੇ ਬੱਚਿਆਂ ਨੂੰ ਜਿਹੜੇ ਹੈਗੇ ਬਰਾਬਰ ਮੌਕੇ ਮਿਲਣੇ ਚਾਹੀਦੇ ਆ। ਪਰ ਆਪਣੇ ਇੱਥੇ ਕੀ ਆ, ਕੋਈ ਸਟੇਟ ਆ ਜਿੱਥੇ education ਦੇ ਮਾਮਲੇ ਵਿੱਚ ਜਿਹੜੀ ਸਰਕਾਰ ਆ, ਜਿਹੜਾ ਸਟੇਟ ਆ, ਉਹ ਵਧੀਆ ਪਰਫੋਰਮ ਕਰ ਰਹੀ ਹੈ, ਲੇਕਿਨ ਕੁਛ ਰਾਜ ਇਸ ਦੇ ਵਿੱਚ ਸਾਨੂੰ ਪਿਛੜੇ ਹੋਏ ਦਿਖਾਈ ਦਿੰਦੇ ਆ। ਅਤੇ ਕਹਿੰਦੇ ਵੀ ਇਹ ਇੱਕ ਤਰ੍ਹਾਂ ਦੀ ਅਸਮਾਨਤਾ ਹੀ ਹੈ। ਇਹਦਾ ਮਤਲਬ ਇਹ ਹੈ ਵੀ ਅੱਜ ਤੱਕ ਅਸੀਂ ਆਪਣੇ ਦੇਸ਼ ਦੇ ਵਿੱਚ ਮੌਕਿਆਂ ਦੀ ਸਮਾਨਤਾ ਜਿਹੜੀ ਹੈਗੀ ਆ ਉਹ ਲਾਗੂ ਨਹੀਂ ਕਰ ਸਕੇ।
ਚਾਹੇ ਸਾਡੇ ਸੰਵਿਧਾਨ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਜਿਹੜਾ ਹੈਗਾ ਵਾ ਸਮਾਨਤਾ ਨੂੰ ਖੇਤਰੀ ਪੱਧਰ 'ਤੇ ਲਾਗੂ ਨਹੀਂ ਕਰ ਸਕੇ। ਅੱਗੇ ਹੈਗਾ ਸਿੱਖਿਆ ਦੇ ਸੰਦਰਭ ਦੇ ਵਿੱਚ ਮੌਲਿਕ ਅਧਿਕਾਰ। ਸਭ ਤੋਂ ਪਹਿਲਾਂ ਹੈਗਾ ਸਿੱਖਿਆ ਦਾ ਅਧਿਕਾਰ, ਅਨੁਛੇਦ 21 ਏ, ਸਭ ਲਈ ਸਿੱਖਿਆ। ਇਹ ਅਧਿਕਾਰ ਭਾਰਤੀ ਸਿੱਖਿਆ ਪ੍ਰਣਾਲੀ ਦਾ ਸਭ ਤੋਂ ਮਜ਼ਬੂਤ ਥੰਮ੍ਹ ਹੈ। ਇਸ ਦਾ ਇਤਿਹਾਸਿਕ ਪਿਛੋਕੜ ਕੀ ਹੈ? ਕਹਿੰਦੇ 2002 ਤੋਂ ਪਹਿਲਾਂ ਸਿੱਖਿਆ ਸਿਰਫ ਇੱਕ ਨੀਤੀ ਨਿਰਦੇਸ਼ਕ ਸਿਧਾਂਤ ਸੀ, ਪਰ 86ਵੀਂ ਸੰਵਿਧਾਨਿਕ ਸੋਧ ਨੇ ਇਸ ਨੂੰ ਹਰ ਬੱਚੇ ਦਾ ਜਨਮ ਸਿੱਧ ਅਧਿਕਾਰ ਬਣਾ ਦਿੱਤਾ। ਇਸ ਦੇ ਵਿੱਚ ਕੀ ਕਿਹਾ ਗਿਆ? ਮੁਫਤ ਅਤੇ ਲਾਜ਼ਮੀ ਸਿੱਖਿਆ। ਮੁਫਤ ਦਾ ਅਰਥ ਹੈ ਕਿ ਕਿਸੇ ਵੀ ਬੱਚੇ ਦੇ ਕੋਲੋਂ ਕੋਈ ਵੀ ਫੀਸ ਨਹੀਂ ਲਈ ਜਾਊਗੀ ਅਤੇ ਲਾਜ਼ਮੀ ਦਾ ਅਰਥ ਹੈ ਕਿ ਸਰਕਾਰ ਅਤੇ ਮਾਪਿਆਂ ਦੀ ਜ਼ਿੰਮੇਵਾਰੀ ਹੈ ਕਿ ਬੱਚਾ ਸਕੂਲ ਜਾਵੇ। ਠੀਕ ਹੈ, ਤੇ ਅੱਗੇ ਹੈਗਾ RTE act 2009। ਕਹਿੰਦੇ ਇਸ ਅਧਿਕਾਰ ਨੂੰ ਲਾਗੂ ਕਰਨ ਦੇ ਲਈ ਬਣਾਏ ਗਏ ਕਾਨੂੰਨ ਨੇ ਸਕੂਲਾਂ ਵਿੱਚ ਬੁਨਿਆਦੀ ਢਾਂਚੇ, ਅਧਿਆਪਕ ਵਿਦਿਆਰਥੀ ਅਨੁਪਾਤ, ਮਤਲਬ 30 ਬੱਚਿਆਂ ਦੇ ਲਈ ਇੱਕ ਟੀਚਰ ਦਾ ਹੋਣਾ ਜ਼ਰੂਰੀ ਹੈ, ਅਤੇ ਵਿੱਦਿਅਕ ਮਿਆਰਾਂ ਨੂੰ ਨਿਰਧਾਰਿਤ ਕੀਤਾ। ਅੱਗੇ ਹੈਗਾ ਸਮਾਨਤਾ ਦਾ ਅਧਿਕਾਰ ਅਤੇ ਸਿੱਖਿਆ, ਅਨੁਛੇਦ 14, 15 ਅਤੇ 16। ਕਹਿੰਦੇ ਇਹ ਧਾਰਾਵਾਂ ਸਿੱਖਿਆ ਦੇ ਖੇਤਰ ਵਿੱਚ ਲੋਕਤੰਤਰੀ ਕਦਰਾਂ ਕੀਮਤਾਂ ਪੈਦਾ ਕਰਦੀਆਂ ਹਨ। ਅਨੁਛੇਦ 14 ਕੀ ਕਹਿੰਦਾ? ਕਾਨੂੰਨੀ ਬਰਾਬਰੀ। ਇਹ ਸੁਨਿਸ਼ਚਿਤ ਕਰਦਾ ਹੈ ਕਿ ਸਿੱਖਿਆ ਦੇ ਨਿਯਮ ਸਭ 'ਤੇ ਲਾਗੂ ਹੋਣ, ਠੀਕ ਹੈ, ਸਭ 'ਤੇ ਬਰਾਬਰ ਲਾਗੂ ਹੋਣ, ਚਾਹੇ ਕੋਈ ਅਮੀਰ ਹੋਵੇ ਜਾਂ ਗਰੀਬ ਹੋਵੇ, ਕਾਨੂੰਨ ਦੀ ਨਜ਼ਰ ਵਿੱਚ ਸਭ ਵਿਦਿਆਰਥੀ ਜਿਹੜੇ ਹੈਗੇ ਉਹ ਬਰਾਬਰ ਹੋਣੇ ਚਾਹੀਦੇ ਆ। ਨੈਕਸਟ is ਅਨੁਛੇਦ 15, ਵਿਤਕਰੇ ਦਾ ਖਾਤਮਾ। ਸਕੂਲਾਂ ਅਤੇ ਕਾਲਜਾਂ ਵਿੱਚ ਜਾਤ ਜਾਂ ਧਰਮ ਦੇ ਆਧਾਰ 'ਤੇ ਵੱਖਰੇ ਪਖਾਨੇ, ਪਾਣੀ ਦੇ ਸਰੋਤ ਜਾਂ ਬੈਠਣ ਦੀ ਵਿਵਸਥਾ ਨਹੀਂ ਕੀਤੀ ਜਾ ਸਕਦੀ, ਜਦਕਿ ਇਹ ਜਿਹੀ ਚੀਜ਼ਾਂ ਸਾਨੂੰ ਅੱਜ ਵੀ ਖਬਰਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ, ਜਿੱਥੇ ਕਿਹਾ ਜਾਂਦਾ ਵੀ ਜੇ ਮਿਡ ਡੇ ਮੀਲ ਮਿਲ ਰਿਹਾ ਤਾਂ ਜਿਹੜੇ ਪਰਟੀਕੂਲਰ ਕਾਸਟ ਦੇ ਲੋਕ ਆ ਉਹ ਦੂਰ ਬਹਿਣਗੇ ਅਤੇ ਦੂਜੇ ਲੋਕ ਜਿਹੜੇ ਹੈਗੇ ਆ ਉਹ ਇੱਥੇ ਬਹਿ ਕੇ ਰੋਟੀ ਖਾਣਗੇ। ਇਹ ਕੀ ਆ? ਇਹ ਸਾਡੇ ਅਨੁਛੇਦ 15 ਦਾ ਉਲੰਘਣ ਹੈਗਾ ਆ, ਠੀਕ ਹੈ। ਅੱਗੇ ਹੈਗਾ ਅਨੁਛੇਦ 15(4) ਅਤੇ 15(5), ਜਿਸ ਦੇ ਵਿੱਚ ਵਿਸ਼ੇਸ਼ ਛੋਟਾਂ ਸਾਨੂੰ ਦੇਖਣ ਨੂੰ ਮਿਲਦੀਆਂ। ਇਹ ਧਾਰਾਵਾਂ ਜਿਹੜੀਆਂ ਹੈਗਾ ਰਾਜ ਵਿੱਚ ਪਛੜੀਆਂ ਸ਼੍ਰੇਣੀਆਂ ਦੇ ਲਈ ਸੀਟਾਂ ਰਾਖਵੀਆਂ ਕਰਨ ਦੀ ਸ਼ਕਤੀ ਦਿੰਦੀਆਂ ਹਨ, ਤਾਂ ਜੋ ਇਤਿਹਾਸਿਕ ਅਸਮਾਨਤਾਵਾਂ ਨੂੰ ਦੂਰ ਕੀਤਾ ਜਾ ਸਕੇ। ਅੱਗੇ ਹੈਗਾ ਧਰਮ ਨਿਰਪੱਖ ਸਿੱਖਿਆ, ਅਨੁਛੇਦ 28। ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ, ਇਸ ਲਈ ਸਿੱਖਿਆ ਪ੍ਰਣਾਲੀ ਨੂੰ ਵੀ ਕਿਸੇ ਖਾਸ ਧਰਮ ਦੇ ਪ੍ਰਭਾਵ ਤੋਂ ਮੁਕਤ ਰੱਖਿਆ ਗਿਆ ਹੈ। ਚਾਰ ਕਿਸਮਾਂ ਦੀਆਂ ਸੰਸਥਾਵਾਂ। ਪਹਿਲਾ ਹੈਗਾ ਪੂਰੀ ਤਰ੍ਹਾਂ ਸਰਕਾਰੀ, ਇੱਥੇ ਕੋਈ ਧਾਰਮਿਕ ਸਿੱਖਿਆ ਨਹੀਂ ਦਿੱਤੀ ਜਾ ਸਕਦੀ, ਠੀਕ ਹੈ। ਸਰਕਾਰੀ ਸੰਸਥਾਵਾਂ ਦੇ ਵਿੱਚ ਆਪਾਂ ਕੋਈ ਵੀ ਧਾਰਮਿਕ ਸਿੱਖਿਆ ਨਹੀਂ ਦੇ ਸਕਦੇ। ਦੂਜਾ ਹੈਗਾ ਸਰਕਾਰ ਦੁਆਰਾ ਮਾਨਤਾ ਪ੍ਰਾਪਤ, ਇੱਥੇ ਧਾਰਮਿਕ ਸਿੱਖਿਆ ਦਿੱਤੀ ਜਾ ਸਕਦੀ ਹੈ, ਪਰ ਬੱਚੇ ਦੀ ਮਰਜ਼ੀ ਤੋਂ ਖਿਲਾਫ ਅਸੀਂ ਉਸਨੂੰ ਕੋਈ ਵੀ ਧਾਰਮਿਕ ਸਿੱਖਿਆ ਨਹੀਂ ਦੇ ਸਕਦੇ।
ਅਗਲਾ ਹੈਗਾ ਆ ਸਰਕਾਰ ਤੋਂ ਵਿੱਤੀ ਸਹਾਇਤਾ ਪ੍ਰਾਪਤ, ਕਹਿੰਦੇ ਇੱਥੇ ਵੀ ਧਾਰਮਿਕ ਸਿੱਖਿਆ ਲਾਜ਼ਮੀ ਨਹੀਂ ਕੀਤੀ ਜਾ ਸਕਦੀ। ਅਤੇ ਅਗਲਾ ਹੈਗਾ ਧਾਰਮਿਕ ਟਰੱਸਟਾਂ ਦੁਆਰਾ ਸਥਾਪਿਤ, ਜਿਹੜੇ ਹੁਣ ਸਥਾਪਿਤ ਹੀ ਧਾਰਮਿਕ ਟਰੱਸਟ ਨੇ ਕੀਤੇ, ਆਫ ਕੋਰਸ ਉੱਥੇ ਤਾਂ ਜਿਹੜੀ ਰਿਲੀਜੀਅਸ education ਆ ਉਹ ਦਿੱਤੀ ਜਾ ਸਕਦੀ ਆ। ਅੱਗੇ ਹੈਗਾ ਘੱਟ ਗਿਣਤੀਆਂ ਦੇ ਵਿੱਦਿਅਕ ਅਧਿਕਾਰ, ਅਨੁਛੇਦ 29 ਅਤੇ 30। ਸੰਵਿਧਾਨ ਘੱਟ ਗਿਣਤੀ ਵਰਗਾਂ ਨੂੰ ਆਪਣੇ ਸੱਭਿਆਚਾਰ ਨੂੰ ਸੰਭਾਲਣ ਦੇ ਲਈ ਵਿਸ਼ੇਸ਼ ਅਧਿਕਾਰ ਦਿੰਦਾ ਹੈ, ਜਿਵੇਂ ਕਿ ਭਾਸ਼ਾ ਦੀ ਸੁਰੱਖਿਆ। ਅਨੁਛੇਦ 29 ਤਹਿਤ ਹਰ ਵਰਗ ਨੂੰ ਆਪਣੀ ਭਾਸ਼ਾ ਅਤੇ ਲਿਪੀ ਪੜ੍ਹਨ ਦਾ ਅਤੇ ਪੜ੍ਹਾਉਣ ਦਾ ਪੂਰਾ ਪੂਰਾ ਹੱਕ ਹੈ। ਠੀਕ ਆ। ਸੰਸਥਾਵਾਂ ਦੀ ਸਥਾਪਨਾ, ਅਨੁਛੇਦ 30 ਕੀ ਕਹਿੰਦਾ ਆ ਕਿ ਘੱਟ ਗਿਣਤੀਆਂ ਨੂੰ ਆਪਣੇ ਖੁਦ ਮੁਖਤਿਆਰ ਵਿੱਦਿਅਕ ਅਦਾਰੇ ਚਲਾਉਣ ਦੀ ਆਜ਼ਾਦੀ ਆ, ਜਿੱਥੇ ਉਹ ਆਪਣੇ ਧਰਮ ਅਤੇ ਭਾਸ਼ਾ ਨੂੰ ਉਤਸ਼ਾਹਿਤ ਕਰ ਸਕਦੇ ਆ। ਹੁਣ ਜਿਹੜੇ ਕੁਐਸਚਨ ਹੈ, ਆਪਾਂ ਇਹ ਚੀਜ਼ਾਂ ਪਿੱਛੇ ਵੀ ਹੁਣੇ ਪੜ੍ਹ ਕੇ ਹਟੇ ਆ, ਲੇਕਿਨ ਆਪਾਂ ਨੂੰ ਕੁਐਸਚਨ ਟੂ ਕੁਐਸਚਨ ਥੋੜ੍ਹਾ ਇਹਨਾਂ ਨੂੰ ਮੋਲਡ ਕਰਕੇ ਲਿਖਣਾ ਪੈਣਾ। ਜੇ ਆਪਾਂ ਨੂੰ ਇਹ ਸਾਰੇ ਜਿਹੜੇ ਆਰਟੀਕਲ ਹੈਗੇ ਆ, ਹੈ ਨਾ, ਵੀ equality ਦੇ ਲਈ ਕਿਹੜਾ ਆ, education ਦੇ ਲਈ ਕਿਹੜਾ ਆ, ਇਹ ਸਾਨੂੰ ਜੇ ਸਮਝ ਆ ਗਿਆ ਤਾਂ ਫਿਰ ਤਾਂ ਸਾਡੇ ਲਈ ਕੁਐਸਚਨ ਲਿਖਣਾ ਜਿਹੜਾ ਹੈਗਾ ਉਹ ਕੁਐਸਚਨ ਅਟੈਂਪਟ ਕਰਨਾ ਬਿਲਕੁਲ ਵੀ ਡਿਫੀਕਲਟ ਨਹੀਂ ਹੈਗਾ, ਸਭ ਕੁਝ ਸਾਨੂੰ ਈਜ਼ੀ ਲੱਗੇਗਾ। ਆਪਣਾ ਅਗਲਾ ਪੁਆਇੰਟ ਹੈਗਾ ਹੈ ਬਾਲ ਸ਼ੋਸ਼ਣ ਵਿਰੁੱਧ ਅਧਿਕਾਰ, ਅਨੁਛੇਦ 23 ਅਤੇ 24। ਸਿੱਖਿਆ ਤਦ ਹੀ ਸੰਭਵ ਹੈ ਜੇਕਰ ਬੱਚਾ ਕੰਮ ਦੇ ਬੋਝ ਤੋਂ ਮੁਕਤ ਹੋਵੇ। ਤਾਂ ਆਪਣਾ ਪਹਿਲਾ ਪੁਆਇੰਟ ਕੀ ਹੈ? ਬਾਲ ਮਜ਼ਦੂਰੀ ਦਾ ਖਾਤਮਾ। ਅਨੁਛੇਦ 24 ਦੇ ਤਹਿਤ ਬੱਚਿਆਂ ਨੂੰ ਕਾਰਖਾਨਿਆਂ ਤੋਂ ਕੱਢ ਕੇ ਸਕੂਲ ਵਿੱਚ ਭੇਜਣਾ ਇੱਕ ਸੰਵਿਧਾਨਿਕ ਫਰਜ਼ ਬਣ ਗਿਆ ਹੈ। ਠੀਕ ਹੈ। ਇਸ ਨਾਲ ਸਕੂਲ ਜਾਣ ਦੀ ਉਮਰ ਵਿੱਚ ਬੱਚੇ ਦੀ ਸੁਰੱਖਿਆ ਯਕੀਨੀ ਹੁੰਦੀ ਹੈ। ਮਤਲਬ ਆਪਾਂ ਜਿਹੜੇ ਹੈਗੇ ਆ ਬੱਚੇ ਤੋਂ ਕੰਮ ਨਹੀਂ ਕਰਵਾ ਸਕਦੇ, ਕਿਸੇ ਤੋਂ ਵੀ ਜਿਹੜੀ ਹੈਗੀ ਜ਼ਬਰਨ ਮਜ਼ਦੂਰੀ ਜਿਹੜੀ ਹੈਗੀ ਨਹੀਂ ਕਰਵਾਈ ਜਾ ਸਕਦੀ ਅਨੁਛੇਦ 24 ਦੇ ਤਹਿਤ। ਠੀਕ ਹੈ। ਇਸ ਤੋਂ ਇਲਾਵਾ ਕਹਿੰਦੇ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਅਨੁਛੇਦ 32। ਹੁਣ ਇਹ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਆ ਆਰਟੀਕਲ। ਆਰਟੀਕਲ ਤਾਂ ਵੈਸੇ ਆਪਣੇ ਲਈ ਸਾਰੇ ਇੰਪੋਰਟੈਂਟ ਆ, ਕਿਉਂਕਿ ਅੱਗੇ pstet ਜਿਹੜਾ ਹੈਗਾ ਵਾ ਉਹਦੀ ਨੋਟੀਫਿਕੇਸ਼ਨ ਆ ਚੁੱਕੀ ਆ, ਇਸ ਲਈ ਵੀ ਸਾਨੂੰ ਸਾਰਾ ਕੁਛ ਜਿਹੜਾ ਹੈਗਾ ਯਾਦ ਹੋਣਾ ਚਾਹੀਦਾ। ਕਹਿੰਦੇ ਜੇਕਰ ਕਿਸੇ ਬੱਚੇ ਨੂੰ ਸਿੱਖਿਆ ਦੇ ਅਧਿਕਾਰ ਤੋਂ ਵਾਂਝਾ ਰੱਖਿਆ ਜਾਂਦਾ ਹੈ ਤਾਂ ਇਹ ਅਨੁਛੇਦ ਉਸਨੂੰ ਸਿੱਧਾ ਸੁਪਰੀਮ ਕੋਰਟ ਜਾਣ ਦੀ ਸ਼ਕਤੀ ਦਿੰਦਾ ਹੈ। ਇਹ ਸਾਰੇ ਵਿੱਦਿਅਕ ਅਧਿਕਾਰਾਂ ਦਾ ਰੱਖਿਅਕ ਹੈ। ਇਸੇ ਕਰਕੇ ਇਸ ਨੂੰ ਕੀ ਕਿਹਾ ਜਾਂਦਾ ਆ? ਸੰਵਿਧਾਨ ਦੀ ਆਤਮਾ। ਅੱਗੇ ਹੈਗਾ ਆ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਆ, explain right to equality with special reference to article 14, 15, 16 and 30। ਇਹ ਜਿਹੜਾ ਹੈਗਾ ਵਾ ਆਪਾਂ ਹੁਣੇ ਆਰਟੀਕਲ ਪਿੱਛੇ ਕਰਕੇ ਆਏ ਆ, ਲੇਕਿਨ ਕਿਉਂਕਿ ਮੈਨੂੰ ਬਾਰ-ਬਾਰ ਜਿਹੜੇ ਹੈਗੇ ਆ ਕੰਟੈਕਟ ਕਰਕੇ ਬੱਚੇ ਕਹਿ ਰਹੇ ਸੀਗੇ ਵੀ ਇਹ ਕੁਐਸਚਨ ਬਹੁਤ ਡਿਫੀਕਲਟ ਲੱਗਦਾ ਹੈ, ਮੈਨੂੰ ਤਾਂ ਇੰਨਾ ਔਖਾ ਨਹੀਂ ਲੱਗਾ, ਬਟ ਫਿਰ ਵੀ ਆਪਾਂ ਇੱਕ ਵਾਰ ਇਹਨੂੰ ਵੀ ਦੇਖ ਲੈਂਦੇ ਹਾਂ। ਠੀਕ ਹੈ। ਸਭ ਤੋਂ ਪਹਿਲਾਂ ਹੈਗਾ ਸਮਾਨਤਾ ਦਾ ਅਧਿਕਾਰ, ਰਾਈਟ ਟੂ equality. ਭਾਰਤੀ ਸੰਵਿਧਾਨ ਦੇ ਅਨੁਛੇਦ 14 ਤੋਂ 18 ਤੱਕ ਸਮਾਨਤਾ ਦੇ ਅਧਿਕਾਰ ਦਾ ਵਰਣਨ ਕੀਤਾ ਗਿਆ ਹੈ। ਇਸ ਦਾ ਮੁੱਖ ਉਦੇਸ਼ ਭਾਰਤ ਵਿੱਚੋਂ ਜਾਤ, ਧਰਮ ਅਤੇ ਲਿੰਗ ਦੇ ਆਧਾਰ 'ਤੇ ਹੋਣ ਵਾਲੇ ਵਿਤਕਰੇ ਨੂੰ ਖਤਮ ਕਰਕੇ ਇੱਕ ਨਿਆਂਪੂਰਨ ਸਮਾਜ ਦੀ ਸਥਾਪਨਾ ਕਰਨਾ ਹੈ।
ਇੱਕ ਇਹੋ ਜਿਹਾ ਸਮਾਜ ਜਿੱਥੇ ਸਾਰੇ ਜਿਹੜੇ ਹੈਗੇ ਆ ਉਹਨਾਂ ਨੂੰ ਬਰਾਬਰੀ ਦੀ ਨਿਗਾਹ ਨਾਲ ਦੇਖਿਆ ਜਾਂਦਾ, ਸਾਰਿਆਂ ਨੂੰ ਬਰਾਬਰ ਅਧਿਕਾਰ ਹੈਗੇ ਆ, ਠੀਕ ਹੈ। ਕਿਸੇ ਵੀ ਪ੍ਰਕਾਰ ਦਾ ਕੋਈ ਵੀ ਭੇਦਭਾਵ ਸਾਨੂੰ ਦੇਖਣ ਨੂੰ ਨਹੀਂ ਮਿਲਦਾ, ਉਹਨੂੰ ਕੀ ਕਹਿੰਦੇ ਆ? ਸਮਾਨਤਾ। ਅਤੇ ਇਸੇ ਦੇ ਲਈ ਸਾਨੂੰ ਜਿਹੜੇ ਹੈਗੇ ਆ ਸਾਡਾ ਕੌਂਸਟੀਟਿਊਸ਼ਨ ਕੁਛ ਅਧਿਕਾਰ ਪ੍ਰਾਪਤ ਕਰਦਾ ਹੈ, ਜਿਨ੍ਹਾਂ ਬਾਰੇ ਆਪਾਂ ਹੁਣ ਪੜ੍ਹਾਂਗੇ। ਪਹਿਲਾ ਹੈਗਾ ਅਨੁਛੇਦ 14, ਕਾਨੂੰਨ ਦੇ ਸਾਹਮਣੇ ਸਮਾਨਤਾ। ਹੁਣ ਆਪਾਂ ਇੰਨੀ ਵਾਰ ਡਿਸਕਸ ਕਰ ਲਿਆ, ਇਹ ਚੀਜ਼ਾਂ ਤਾਂ ਸਾਨੂੰ ਯਾਦ ਹੋ ਜਾਣੀਆਂ ਚਾਹੀਦੀਆਂ ਵੀ ਅਨੁਛੇਦ 14 ਦੇ ਵਿੱਚ ਸਾਨੂੰ ਕੀ ਦੇਖਣ ਨੂੰ ਮਿਲਦਾ, ਕਾਨੂੰਨ ਦੇ ਸਾਹਮਣੇ ਸਮਾਨਤਾ, equality ਬਿਫੋਰ ਲਾਅ। ਕਹਿੰਦੇ ਭਾਰਤੀ ਲੋਕਤੰਤਰ ਦੀ ਨੀਂਹ ਹੈ। ਇਹ ਅਨੁਛੇਦ ਦੋ ਮਹੱਤਵਪੂਰਨ ਸੰਕਲਪਾਂ ਨੂੰ ਦਰਸਾਉਂਦਾ ਹੈ। ਪਹਿਲਾ, ਕਾਨੂੰਨ ਦੇ ਸਾਹਮਣੇ ਬਰਾਬਰੀ, ਠੀਕ ਹੈ। ਇਸ ਦਾ ਅਰਥ ਹੈ ਕਿ ਦੇਸ਼ ਦਾ ਕੋਈ ਵੀ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੈ। ਸਿੱਖਿਆ ਦੇ ਖੇਤਰ ਵਿੱਚ ਇਸ ਦਾ ਮਤਲਬ ਹੈ ਕਿ ਵਿੱਦਿਅਕ ਨਿਯਮ ਸਾਰੇ ਵਿਦਿਆਰਥੀਆਂ 'ਤੇ ਬਰਾਬਰ ਲਾਗੂ ਹੁੰਦੇ ਹਨ। ਇਹ ਨਹੀਂ ਵੀ ਇੱਕ ਜਿਹੜਾ ਹੈਗਾ ਉਹ ਕਿਸੇ ਹੋਰ ਬੈਕਗਰਾਊਂਡ ਤੋਂ ਆ, ਉਹਨੂੰ ਆਪਾਂ ਕੁਛ ਹੋਰ ਨਿਯਮ ਦੱਸ ਦਈਏ ਅਤੇ ਦੂਜੇ ਨੂੰ ਕਹੀਏ ਨਹੀਂ ਭਾਈ, ਤੇਰੇ ਲਈ ਸਾਰੇ ਜਿਹੜੇ ਹੈਗੇ ਆ ਉਹ ਨਿਯਮ ਉਹ ਫਰੀ ਆ, ਮਤਲਬ ਤੂੰ ਜੋ ਚਾਹੇ ਉਹ ਕਰ ਸਕਦਾ। ਇਸ ਹਿਸਾਬ ਦੇ ਨਾਲ ਸਾਡੇ ਜਿਹੜੇ ਸਕੂਲ ਆ, ਕੋਈ ਵੀ educational ਇੰਸਟੀਟਿਊਟ ਆ, ਉਹ ਨਹੀਂ ਚੱਲ ਸਕਦਾ। ਅਤੇ ਇਸ ਲਈ ਕੀ ਪ੍ਰੋਵੀਜ਼ਨ ਆ ਵੀ ਸਾਰਿਆਂ ਦੇ ਲਈ ਰੂਲ ਇੱਕੋ ਆ ਅਤੇ ਸਾਰੇ ਜਿਹੜੇ ਹੈਗੇ ਆ ਉਹ ਸਕੂਲ ਦੇ ਵਿੱਚ ਬਰਾਬਰ ਆ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਅੱਗੇ ਹੈਗਾ ਕਾਨੂੰਨ ਦੀ ਬਰਾਬਰ ਸੁਰੱਖਿਆ, ਠੀਕ ਹੈ। ਇਸ ਦਾ ਅਰਥ ਹੈ ਕਿ ਸਮਾਨ ਹਾਲਾਤਾਂ ਵਿੱਚ ਸਭ ਦੇ ਨਾਲ ਸਮਾਨ ਵਿਵਹਾਰ। ਉਦਾਹਰਨ ਲਈ, ਜੇਕਰ ਦੋ ਵਿਦਿਆਰਥੀ ਇੱਕੋ ਜਿਹੀ ਆਰਥਿਕ ਅਤੇ ਸਮਾਜਿਕ ਸਥਿਤੀ ਵਿੱਚ ਹਨ ਤਾਂ ਉਹਨਾਂ ਨੂੰ ਸਹੂਲਤਾਂ ਵੀ ਬਰਾਬਰ ਮਿਲਣੀਆਂ ਚਾਹੀਦੀਆਂ ਹਨ। ਅੱਗੇ ਹੈਗਾ ਸਿੱਖਿਆ ਵਿੱਚ ਉਪਯੋਗਤਾ। ਇਹ ਧਾਰਾ ਸਕੂਲ ਦੇ ਵਿੱਚ ਮਨਮਾਨੇ ਦਾਖਲੇ ਜਾਂ ਨਿਯਮਾਂ ਨੂੰ ਰੋਕਦੀ ਹੈ। ਕਿਸੇ ਵੀ ਵਿਦਿਆਰਥੀ ਨੂੰ ਬਿਨਾਂ ਕਿਸੇ ਕਾਨੂੰਨੀ ਆਧਾਰ ਦੇ ਸਿੱਖਿਆ ਸੰਸਥਾ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਸਕਦਾ। ਹੁਣ ਜੇ ਬੱਚਾ ਕੋਈ ਗਲਤੀ ਕਰਦਾ ਹੈ, ਹੈ ਨਾ, ਕੋਈ ਕ੍ਰਿਮੀਨਲ ਐਕਟ ਉਹਨੇ ਕੀਤਾ, ਫਿਰ ਤਾਂ ਕੁਛ ਸਮਝ ਆਉਂਦਾ ਵੀ ਉਹਨੂੰ ਆਪਾਂ ਨਹੀਂ ਰੱਖ ਸਕਦੇ, ਹੈ ਨਾ, ਉਹ ਇਸ ਲਾਇਕ ਨਹੀਂ ਹੈਗਾ ਵੀ ਉਸਨੂੰ ਸਕੂਲ ਦੇ ਵਿੱਚ ਬਾਕੀ ਬੱਚਿਆਂ ਦੇ ਵਿੱਚ ਰੱਖਿਆ ਜਾ ਸਕੇ। ਲੇਕਿਨ ਜੇ ਆਪਾਂ ਬਿਨਾਂ ਕਿਸੇ ਰੀਜ਼ਨ ਦੇ ਸਿਰਫ ਉਸਦੀ ਬੈਕਗਰਾਊਂਡ ਦੇ ਕਰਕੇ, ਕਾਸਟ ਦੇ ਕਰਕੇ ਜਾਂ ਰਿਲੀਜਨ ਦੇ ਕਰਕੇ ਕਿਸੇ ਵੀ ਬੱਚੇ ਦੇ ਨਾਲ ਇੱਦਾਂ ਕਰ ਸਕਦੇ ਹਾਂ, ਤਾਂ ਉਸ ਦੇ ਖਿਲਾਫ ਜਿਹੜਾ ਹੈਗਾ ਬੱਚਾ ਸਿੱਧਾ ਕਿੱਥੇ ਜਾ ਸਕਦਾ ਹੈ? ਸੁਪਰੀਮ ਕੋਰਟ ਦੇ ਵਿੱਚ। ਕਿਹੜੇ ਆਰਟੀਕਲ ਦੇ ਤਹਿਤ? 32। ਕਿਉਂ? ਕਿਉਂਕਿ ਉਹਨੂੰ ਆਪਾਂ ਕੀ ਕਹਿੰਦੇ ਹਾਂ? ਉਪਚਾਰ ਦਾ ਅਧਿਕਾਰ, ਸੰਵਿਧਾਨਿਕ ਉਪਚਾਰ। ਅੱਗੇ ਹੈਗਾ ਆ ਅਨੁਛੇਦ 15, ਵਿਤਕਰੇ ਦੀ ਮਨਾਹੀ, Prohibition of discrimination, prohibition of discrimination. ਕਹਿੰਦੇ ਇਹ ਅਨੁਛੇਦ ਖਾਸ ਤੌਰ 'ਤੇ ਸਿੱਖਿਆ ਦੇ ਵਿੱਚ ਸਮਾਜਿਕ ਨਿਆਂ ਲਿਆਉਣ ਦੇ ਲਈ ਬਣਾਇਆ ਗਿਆ ਹੈ। ਅਤੇ ਇਹ ਕੀ ਕਰਦਾ ਹੈ? ਬੁਨਿਆਦੀ ਰੋਕ, ਮਤਲਬ 15 ਏ ਜਿਹੜਾ ਹੈਗਾ, 15(1) ਇਹ ਕੀ ਕਹਿੰਦਾ? ਕਹਿੰਦੇ ਰਾਜ ਕਿਸੇ ਵੀ ਨਾਗਰਿਕ ਦੇ ਨਾਲ ਉਸਦੇ ਧਰਮ, ਨਸਲ, ਜਾਤ, ਲਿੰਗ ਜਾਂ ਜਨਮ ਸਥਾਨ ਦੇ ਆਧਾਰ 'ਤੇ ਕੋਈ ਵਿਤਕਰਾ ਨਹੀਂ ਕਰੇਗਾ। ਅੱਗੇ ਹੈਗਾ ਆ ਸਿੱਖਿਆ ਸੰਸਥਾਵਾਂ ਵਿੱਚ ਪਹੁੰਚ, 15(2), ਠੀਕ ਹੈ। ਕਹਿੰਦੇ ਕਿਸੇ ਵੀ ਵਿਦਿਆਰਥੀ ਨੂੰ ਸਕੂਲ, ਖੇਡ ਦੇ ਮੈਦਾਨ ਜਾਂ ਕਿਸੇ ਵੀ ਵਿੱਦਿਅਕ ਸਥਾਨ 'ਤੇ ਜਾਣ ਤੋਂ ਨਹੀਂ ਰੋਕਿਆ ਜਾ ਸਕਦਾ। ਕਿਹਦੇ ਅੰਡਰ ਆਉਂਦਾ ਹੈ ਆਰਟੀਕਲ 15, ਵਿਤਕਰੇ ਦੀ ਮਨਾਹੀ ਮੀਨਸ ਪ੍ਰੋਹਿਬਿਸ਼ਨ ਆਫ ਡਿਸਕ੍ਰਿਮੀਨੇਸ਼ਨ।
ਅੱਗੇ ਹੈਗਾ ਵਿਸ਼ੇਸ਼ ਪ੍ਰਬੰਧ। ਇਹ ਹੈਗਾ 15(3) ਤੇ 15(4) ਦੇ ਅੰਡਰ। ਕਹਿੰਦੇ ਇਹ ਬਹੁਤ ਮਹੱਤਵਪੂਰਨ ਹੈ। ਇਹ ਰਾਜ ਨੂੰ ਸ਼ਕਤੀ ਦਿੰਦਾ ਹੈ ਕਿ ਉਹ ਔਰਤਾਂ, ਬੱਚਿਆਂ ਅਤੇ ਸਮਾਜਿਕ ਤੌਰ 'ਤੇ ਪਿਛੜੀਆਂ ਸ਼੍ਰੇਣੀਆਂ ਦੇ ਲਈ ਵਿਸ਼ੇਸ਼ ਰਿਆਇਤਾਂ ਦੇ ਸਕੇ। ਅੱਗੇ ਹੈਗਾ ਆ 15(5), ਮਤਲਬ ਰਾਖਵਾਂਕਰਨ। ਇਸ ਤਹਿਤ ਕਹਿੰਦੇ ਉੱਚ ਸਿੱਖਿਆ ਸੰਸਥਾਵਾਂ, ਮਤਲਬ ਨਿੱਜੀ ਅਤੇ ਸਰਕਾਰੀ, ਇਹਨਾਂ ਦੇ ਵਿੱਚ ਕਹਿੰਦੇ ਪਛੜੇ ਵਰਗਾਂ ਦੇ ਲਈ ਸੀਟਾਂ ਜਿਹੜੀਆਂ ਹੈਗੀਆਂ ਉਹ ਰਾਖਵੀਆਂ ਕੀਤੀਆਂ ਜਾਂਦੀਆਂ, ਤਾਂ ਜੋ ਸਿੱਖਿਆ ਦੇ ਵਿੱਚ ਸਮਾਨਤਾ ਆ ਸਕੇ। ਅੱਗੇ ਹੈਗਾ ਆ ਅਨੁਛੇਦ 16, ਰੁਜ਼ਗਾਰ ਦੇ ਵਿੱਚ ਮੌਕਿਆਂ ਦੀ ਸਮਾਨਤਾ, equality ਇਨ ਪਬਲਿਕ ਇੰਪਲੋਇਮੈਂਟ। ਇਹ ਸਾਰੇ ਮੈਨੂੰ ਲੱਗਦਾ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਯਾਦ ਹੋ ਗਏ ਹੋਣਗੇ ਵੀ ਕਿਹੜੇ ਆਰਟੀਕਲ ਦੇ ਵਿੱਚ ਕਿਸ ਚੀਜ਼ ਦੀ ਗੱਲ ਕੀਤੀ ਜਾਂਦੀ ਹੈ, ਕੀ ਪ੍ਰੋਵੀਜ਼ਨ ਜਿਹੜੀ ਹੈਗੀ ਉਹ ਸਥਾਪਿਤ ਕੀਤੀ ਗਈ ਹੈ, ਠੀਕ ਆ। ਹੁਣ ਆਰਟੀਕਲ 16 ਦੇ ਵਿੱਚ ਕੀ ਕਿਹਾ ਗਿਆ ਵੀ ਰੋਜ਼ਗਾਰ ਦੇ ਵਿੱਚ ਮੌਕਿਆਂ ਦੀ ਸਮਾਨਤਾ। ਕਹਿੰਦੇ ਸਿੱਖਿਆ ਦਾ ਇੱਕ ਵੱਡਾ ਮਕਸਦ ਰੁਜ਼ਗਾਰ ਪ੍ਰਾਪਤ ਕਰਨਾ ਹੈ। ਇਹ ਧਾਰਾ ਉਸ ਮਕਸਦ ਨੂੰ ਸੁਰੱਖਿਅਤ ਕਰਦੀ ਹੈ। ਸਰਕਾਰੀ ਨੌਕਰੀਆਂ ਦੇ ਵਿੱਚ ਬਰਾਬਰੀ, ਠੀਕ ਆ। ਪਹਿਲੀ ਗੱਲ ਕੀ ਹੈ? ਸਰਕਾਰੀ ਨੌਕਰੀਆਂ ਦੇ ਵਿੱਚ ਬਰਾਬਰੀ। ਰਾਜ ਦੇ ਅਧੀਨ ਕਿਸੇ ਵੀ ਦਫ਼ਤਰ ਦੇ ਵਿੱਚ ਰੁਜ਼ਗਾਰ ਜਾਂ ਨਿਯੁਕਤੀ ਦੇ ਮਾਮਲੇ ਦੇ ਵਿੱਚ ਸਾਰੇ ਨਾਗਰਿਕਾਂ ਦੇ ਲਈ ਮੌਕਿਆਂ ਦੀ ਸਮਾਨਤਾ ਹੋਵੇਗੀ। ਦੂਜਾ ਹੈਗਾ ਯੋਗਤਾ ਦੇ ਆਧਾਰ 'ਤੇ ਚੋਣ। ਕਿਸੇ ਵੀ ਵਿਅਕਤੀ ਨੂੰ ਉਸਦੀ ਜਾਤ ਜਾਂ ਧਰਮ ਕਾਰਨ ਨੌਕਰੀ ਤੋਂ ਅਯੋਗ ਨਹੀਂ ਠਹਿਰਾਇਆ ਜਾ ਸਕਦਾ। ਅੱਗੇ ਹੈਗਾ ਸਮਾਜਿਕ ਸੰਤੁਲਨ। ਅਨੁਛੇਦ 16(4) ਰਾਜ ਨੂੰ ਇਜਾਜ਼ਤ ਦਿੰਦਾ ਹੈ ਕਿ ਉਹ ਪਿਛੜੇ ਨਾਗਰਿਕਾਂ ਦੇ ਕਿਸੇ ਵੀ ਵਰਗ ਦੇ ਲਈ ਨਿਯੁਕਤੀਆਂ ਜਾਂ ਅਸਾਮੀਆਂ ਰਾਖਵੀਆਂ ਕਰ ਸਕਦਾ ਹੈ ਜਿਨ੍ਹਾਂ ਦੀ ਸੇਵਾ ਵਿੱਚ ਪ੍ਰਤੀਨਿਧਤਾ ਜਿਨ੍ਹਾਂ ਦੀ ਸੇਵਾਵਾਂ ਵਿੱਚ ਪ੍ਰਤੀਨਿਧਤਾ ਘੱਟ ਹੈ। ਮਤਲਬ ਜੇ ਕੋਈ ਵੀ ਮਤਲਬ ਆਪਣੇ ਸੈਕਟਰ ਆ ਨਾ, ਜਿਸ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਆਹ ਜਿਹੜੇ ਲੋਕ ਆ, ਇਹਨਾਂ ਦੀ ਸਾਨੂੰ ਰਿਪਰੈਜ਼ੈਂਟੇਸ਼ਨ ਬਹੁਤ ਘੱਟ ਦੇਖਣ ਨੂੰ ਮਿਲਦੀ, ਮਤਲਬ ਕੋਈ ਜੋਬ ਆ, ਉਸ ਦੇ ਵਿੱਚ ਵਿਮਨ ਰਿਪਰੈਜ਼ੈਂਟੇਸ਼ਨ ਜਿਹੜੀ ਬਹੁਤ ਘੱਟ ਆ, ਤਾਂ ਗਵਰਨਮੈਂਟ ਕੀ ਕਰ ਸਕਦੀ ਹੈ? ਉਸ ਦੇ ਵਿੱਚ ਰਿਜ਼ਰਵੇਸ਼ਨ ਜਿਹੜੀ ਹੈਗੀ ਲਿਆ ਸਕਦੀ ਹੈ ਵੀ ਇੰਨੀਆਂ ਪਰਸੈਂਟ ਸੀਟਾਂ ਜਿਹੜੀਆਂ ਹੈਗੀਆਂ ਉਹ ਸਿਰਫ ਵਿਮਨ ਦੇ ਲਈ ਆ। ਇਸ ਦੇ ਤਹਿਤ, 16(4) ਦੇ ਤਹਿਤ। ਅੱਗੇ ਹੈਗਾ ਅਧਿਆਪਕਾਂ ਲਈ ਮਹੱਤਵ। ਇਹ ਅਧਿਆਪਕਾਂ ਦੀ ਭਰਤੀ ਪ੍ਰਕਿਰਿਆ ਦੇ ਵਿੱਚ ਪਾਰਦਰਸ਼ਿਤਾ ਅਤੇ ਨਿਰਪੱਖਤਾ ਨੂੰ ਯਕੀਨੀ ਬਣਾਉਂਦਾ ਹੈ। ਅੱਗੇ ਹੈਗਾ ਅਨੁਛੇਦ 30। ਕਹਿੰਦੇ ਘੱਟ ਗਿਣਤੀਆਂ ਦੇ ਵਿੱਦਿਅਕ ਅਧਿਕਾਰ, ਮਿਨੋਰਿਟੀ educational ਰਾਈਟਸ। ਸਮਾਨਤਾ ਦਾ ਮਤਲਬ ਸਿਰਫ ਇੱਕੋ ਜਿਹਾ ਹੋਣਾ ਨਹੀਂ, ਸਗੋਂ ਵੱਖ-ਵੱਖ ਸੱਭਿਆਚਾਰਾਂ ਨੂੰ ਬਰਾਬਰ ਮੌਕੇ ਦੇਣਾ ਵੀ ਹੈ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਕੀ ਪੜਾਂਗੇ? ਸੰਸਥਾਵਾਂ ਦਾ ਪ੍ਰਬੰਧ। ਕਹਿੰਦੇ ਧਾਰਮਿਕ ਜਾਂ ਭਾਸ਼ਾਈ ਘੱਟ ਗਿਣਤੀਆਂ ਨੂੰ ਆਪਣੀ ਪਸੰਦ ਦੀਆਂ ਵਿੱਦਿਅਕ ਸੰਸਥਾਵਾਂ ਸਥਾਪਿਤ ਕਰਨ ਅਤੇ ਚਲਾਉਣ ਦਾ ਪੂਰਾ ਅਧਿਕਾਰ ਹੈ। ਕਿਸ ਦੇ ਅਕੋਰਡਿੰਗ? ਆਰਟੀਕਲ 30, ਠੀਕ ਹੈ, ਇਸ ਦੇ ਅਕੋਰਡਿੰਗ। ਫਿਰ ਹੈਗਾ ਕਹਿੰਦੇ ਸੱਭਿਆਚਾਰਿਕ ਆਜ਼ਾਦੀ। ਇਹ ਘੱਟ ਗਿਣਤੀ ਸਮੂਹਾਂ ਨੂੰ ਆਪਣੀ ਲਿਪੀ, ਭਾਸ਼ਾ ਅਤੇ ਰੀਤੀ ਰਿਵਾਜ਼ਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦੀ ਆਜ਼ਾਦੀ ਦਿੰਦਾ ਹੈ, ਤਾਂ ਕਿ ਉਹਨਾਂ ਦੀ ਜਿਹੜੀ ਲੈਂਗੁਏਜ ਆ ਉਹ ਕਿਤੇ ਖਤਮ ਨਾ ਹੋ ਜਾਵੇ, ਕਿਉਂਕਿ ਉਹ ਤਾਂ ਪਹਿਲਾਂ ਹੀ ਜਿਹੜੇ ਹੈਗੇ ਮਿਨੋਰਿਟੀ ਦੇ ਵਿੱਚ ਆਉਂਦੇ ਆ, ਉਹਨਾਂ ਦੀ ਗਿਣਤੀ ਪਹਿਲਾਂ ਹੀ ਘੱਟ ਆ। ਜੇ ਉਹਨਾਂ ਦੇ ਸੱਭਿਆਚਾਰ ਨੂੰ ਸੰਭਾਲ ਕੇ ਨਾ ਰੱਖਿਆ ਗਿਆ ਤਾਂ ਉਸ ਦੇ ਉੱਪਰ ਖਤਮ ਹੋਣ ਦਾ ਜਿਹੜਾ ਖਤਰਾ ਆ ਉਹ ਆ ਸਕਦਾ। ਇਸ ਲਈ ਕੀ ਦਿੱਤੀ ਜਾਂਦੀ ਹੈ ਸੱਭਿਆਚਾਰਿਕ ਆਜ਼ਾਦੀ ਵੀ ਆਪਣੇ ਰੀਤੀ ਰਿਵਾਜ਼ਾਂ ਨੂੰ ਚੰਗੀ ਤਰ੍ਹਾਂ ਪ੍ਰਮੋਟ ਕਰ ਸਕਦੇ ਆ।
ਅੱਗੇ ਹੈਗਾ ਵਿੱਤੀ ਸਹਾਇਤਾ। ਕਹਿੰਦੇ ਸਰਕਾਰ ਇਹਨਾਂ ਸੰਸਥਾਵਾਂ ਨੂੰ ਮਦਦ ਦਿੰਦੇ ਸਮੇਂ ਇਸ ਆਧਾਰ 'ਤੇ ਵਿਤਕਰਾ ਨਹੀਂ ਕਰੇਗੀ ਵੀ ਉਹ ਘੱਟ ਗਿਣਤੀ ਦੇ ਪ੍ਰਬੰਧ ਹੇਠ ਹਨ। ਤਾਂ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਚੰਗੀ ਲੱਗੀ, so please do like, subscribe and share, ਤੇ ਆਪਣੀ ਸਪੋਰਟ ਜਿਹੜੀ ਹੈ ਕਿ ਉਹ ਇਸੇ ਤਰ੍ਹਾਂ ਹਮੇਸ਼ਾ ਸਾਨੂੰ ਦਿੰਦੇ ਰਹੋ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thank you so much for watching.